ਮੂੰਹ ਸਿਰ ਢੱਕ ਕੇ, ਹੱਥ 'ਚ ਲੱਗੀਆਂ ਹੋਈਆਂ ਹੱਥਕੜੀਆਂ ਅਤੇ ਪੁਲਿਸ ਦੀ ਗ੍ਰਿਫਤ 'ਚ ਨਜ਼ਰ ਆ ਰਿਹਾ ਇਹ 7 ਫੁੱਟ ਦਾ ਗੱਭਰੂ ਕੋਈ ਆਮ ਨਹੀਂ ਹੈ। ਜਗਦੀਪ ਸਿੰਘ ਹੈ, ਜੋ ਰਿਐਲਿਟੀ ਸ਼ੋਅ ਦੇ ਵਿੱਚ ਵੀ ਭਾਗ ਲੈ ਚੁੱਕਿਆ ਤੇ ਪੁਲਿਸ ਦੇ ਵਿੱਚ ਵੀ ਨੌਕਰੀ ਕਰ ਚੁੱਕਿਆ, ਕਾਫੀ ਲੋਕਾਂ ਦੇ ਦਿਲਾਂ ਵਿੱਚ ਵੀ ਵਸਦਾ ਹੈ। ਪਰ ਬੀਤੀ ਕੱਲ੍ਹ ਇਸ ਨੂੰ ਪੁਲਿਸ ਨੇ 500 ਗ੍ਰਾਮ ਹੈਰੋਇਨ ਸਣੇ ਕਾਬੂ ਕੀਤਾ ਹੈ। ਜੀ ਹਾਂ, ਤੁਹਾਨੂੰ ਦੱਸਦੀ ਕਿ ਅੱਜ ਇਸ ਨੂੰ ਤਰਨਤਾਰਨ ਦੀ ਅਦਾਲਤ ਦੇ ਵਿੱਚ ਪੇਸ਼ ਕੀਤਾ ਗਿਆ ਤੇ ਅਦਾਲਤ ਨੇ 5 ਦਿਨ ਦਾ ਪੁਲਿਸ ਰਿਮਾਂਡ ਦਿੱਤਾ ਹੈ। ਸਪੈਸ਼ਲ ਸੈੱਲ ਦੇ ਅਧਿਕਾਰੀ ਨੇ ਦੱਸਿਆ ਕਿ ਇਸ ਨਾਮੀ ਨੌਜਵਾਨ ਦੇ ਕੋਲੋਂ 500 ਗ੍ਰਾਮ ਹੈਰੋਇਨ ਬਰਾਮਦ ਹੋਈ ਹੈ, ਜੋ ਪਹਿਲਾਂ Punjab police ਵਿੱਚ ਵੀ ਕੰਮ ਕਰ ਚੁੱਕਿਆ ਹੈ। ਉਹਨੇ ਕਿਹਾ ਕਿ ਇਸ ਨੌਜਵਾਨ ਨੇ ਇਹ ਹੈਰੋਇਨ ਕਿੱਥੋਂ ਲਿਆਂਦੀ ਹੈ, ਇਸ ਦੀ ਜਾਂਚ ਚੱਲ ਰਹੀ ਹੈ।
ਹੀਰੋਇਨ ਕਰਕੇ ਗੱਲ ਇੱਥੇ ਅੱਗੇ ਫਰਦਰ ਸਪਲਾਈ ਕਰਦੇ ਆਪਣੇ ਜਿਹੜੇ ਅੱਗੇ ਹੋਰ ਬੰਦੇ ਹੈਗੇ ਆ, ਤੇ ਉਹ ਸਾਰੇ ਅਸੀਂ ਦੇਖਣ ਡਏ ਆ। ਹੁਣ ਜੱਜ ਸਾਹਿਬ ਨੇ 5 ਦਿਨ ਦਾ ਦਿੱਤਾ ਰਿਮਾਂਡ, ਫਰਦਰ ਦੇਖਦੇ ਹੋਰ ਕਿਹੜੇ ਕਿਹੜੇ ਇਸ ਚੇਨ ਦੇ ਵਿੱਚ ਅੱਗੇ ਇਨਵੋਲਵਡ ਹੈਗੇ ਆ, ਐਂਡ ਕਿੱਥੇ ਜਾਣਾ ਸੀਗਾ ਸਾਰਾ, ਕੀ ਨੈਕਸਸ ਹੈਗਾ ਸਾਰਾ, ਉਹ ਸਾਰਾ ਹੁਣ ਇਨਵੈਸਟੀਗੇਸ਼ਨ ਕਰਕੇ।
ਸਰ, ਕੀ ਰਿਕਵਰੀ ਹੋਈ ਔਰ ਕੀ ਨਾਮ ਦੋਸ਼ੀ ਦਾ ਜਿਹੜਾ ਗ੍ਰਿਫਤਾਰ ਹੋਇਆ?
ਇਹ 'ਚ 500 ਗ੍ਰਾਮ ਰਿਕਵਰ ਹੋਈ ਹੀਰੋਇਨ। ਜਿਹੜਾ ਦੀਪ ਆ, ਦੀਪ ਜਠੌਲ ਦਾ ਪਿੰਡ ਦਾ, ਕਾਫੀ ਮਸ਼ਹੂਰ ਆ, ਵੈਸੇ ਵੀ ਐਕਟਿਵ ਆ ਤੇ ਐਕਟਿਵਲੀ ਇਨਵੋਲਵ ਸੀਗਾ ਜਿੱਦਾਂ ਸਾਰੇ ਇਸ ਮਸਲੇ ਦੇ ਵਿੱਚ, ਤੇ ਉਹ ਸਾਰੀ ਰਿਕਵਰੀ ਆ 500 ਗ੍ਰਾਮ ਇਹਦੀ।
ਸਰ, ਕਿੱਥੋਂ ਫੜੇ ਗਏ ਜੀ ਇਹ?
ਇਹ ਆਪਣੇ ਤਰਨ ਤਾਰਨੋਂ।
ਕੋਈ ਗੱਡੀ ਗੁੱਡੀ ਤੇ ਸੀ ਸਰ ਕੋਈ?
ਹਾਂਜੀ, ਗੱਡੀ ਸੀਗੀ ਇਹਦੀ ਆਪਣੀ।
ਇਹ ਕੋਈ Punjab police ਦਾ ਮੁਲਾਜ਼ਮ ਵੀ ਹੈਗਾ ਜੀ?
ਪਹਿਲਾਂ ਸੀਗਾ, ਬਾਅਦ ਚੋਂ ਇਹਨੇ ਰਿਟਾਇਰਮੈਂਟ ਲੈ ਲਈ ਆ। ਹਾਂਜੀ, ਠੀਕ ਹੈ ਜੀ।
ਠੀਕ ਹੈ ਸਰ, ਕੋਈ ਧੰਨਵਾਦ।
ਹੀਰੋਇਨ ਕਰਕੇ ਗੱਲ ਇੱਥੇ ਅੱਗੇ ਫਰਦਰ ਸਪਲਾਈ ਕਰਦੇ ਆਪਣੇ ਜਿਹੜੇ ਅੱਗੇ ਹੋਰ ਬੰਦੇ ਹੈਗੇ ਆ, ਤੇ ਉਹ ਸਾਰੇ ਅਸੀਂ ਦੇਖਣ ਡਏ ਆ। ਹੁਣ ਜੱਜ ਸਾਹਿਬ ਨੇ 5 ਦਿਨ ਦਾ ਦਿੱਤਾ ਰਿਮਾਂਡ, ਫਰਦਰ ਦੇਖਦੇ ਹੋਰ ਕਿਹੜੇ ਕਿਹੜੇ ਇਸ ਚੇਨ ਦੇ ਵਿੱਚ ਅੱਗੇ ਇਨਵੋਲਵਡ ਹੈਗੇ ਆ, ਐਂਡ ਕਿੱਥੇ ਜਾਣਾ ਸੀਗਾ ਸਾਰਾ, ਕੀ ਨੈਕਸਸ ਹੈਗਾ ਸਾਰਾ, ਉਹ ਸਾਰਾ ਹੁਣ ਇਨਵੈਸਟੀਗੇਸ਼ਨ ਕਰਕੇ।
ਸਰ, ਕੀ ਰਿਕਵਰੀ ਹੋਈ ਔਰ ਕੀ ਨਾਮ ਦੋਸ਼ੀ ਦਾ ਜਿਹੜਾ ਗ੍ਰਿਫਤਾਰ ਹੋਇਆ?
ਇਹ 'ਚ 500 ਗ੍ਰਾਮ ਰਿਕਵਰ ਹੋਈ ਹੀਰੋਇਨ। ਜਿਹੜਾ ਦੀਪ ਆ, ਦੀਪ ਜਠੌਲ ਦਾ ਪਿੰਡ ਦਾ, ਕਾਫੀ ਮਸ਼ਹੂਰ ਆ, ਵੈਸੇ ਵੀ ਐਕਟਿਵ ਆ ਤੇ ਐਕਟਿਵਲੀ ਇਨਵੋਲਵ ਸੀਗਾ ਜਿੱਦਾਂ ਸਾਰੇ ਇਸ ਮਸਲੇ ਦੇ ਵਿੱਚ, ਤੇ ਉਹ ਸਾਰੀ ਰਿਕਵਰੀ ਆ 500 ਗ੍ਰਾਮ ਇਹਦੀ।
ਸਰ, ਕਿੱਥੋਂ ਫੜੇ ਗਏ ਜੀ ਇਹ?
ਇਹ ਆਪਣੇ ਤਰਨ ਤਾਰਨੋਂ।
ਕੋਈ ਗੱਡੀ ਗੁੱਡੀ ਤੇ ਸੀ ਸਰ ਕੋਈ?
ਹਾਂਜੀ, ਗੱਡੀ ਸੀਗੀ ਇਹਦੀ ਆਪਣੀ।
ਇਹ ਕੋਈ Punjab police ਦਾ ਮੁਲਾਜ਼ਮ ਵੀ ਹੈਗਾ ਜੀ?
ਪਹਿਲਾਂ ਸੀਗਾ, ਬਾਅਦ ਚੋਂ ਇਹਨੇ ਰਿਟਾਇਰਮੈਂਟ ਲੈ ਲਈ ਆ। ਹਾਂਜੀ, ਠੀਕ ਹੈ ਜੀ।
ਠੀਕ ਹੈ ਸਰ, ਕੋਈ ਧੰਨਵਾਦ।
ਦੱਸਦੀ ਕਿ ਪੁਲਿਸ ਨੇ ਇਸ ਦੇ ਨਾਲ ਦੋ ਸਾਥੀ ਗ੍ਰਿਫਤਾਰ ਕੀਤੇ ਨੇ ਅਤੇ ਪੁਲਿਸ ਦੇ ਵੱਲੋਂ ਪੂਰੇ ਮਾਮਲੇ ਦੀ ਬਰੀਕੀ ਨਾਲ ਜਾਂਚ ਕਰਨ ਦੀ ਗੱਲ ਆਖੀ ਜਾ ਰਹੀ ਹੈ। ਫਿਲਹਾਲ ਇਹ ਹੈਰੋਇਨ ਸਪਲਾਈ ਕਰਨੀ ਸੀ ਜਾਂ ਮੰਗਵਾਈ ਗਈ ਸੀ, ਇਹ ਤਾਂ ਹੁਣ ਪੁਲਿਸ ਜਾਂਚ ਤੋਂ ਬਾਅਦ ਹੀ ਪਤਾ ਲੱਗੇਗਾ। ਤਰਨਤਾਰਨ ਤੋਂ ਰਵੀ ਖਹਿਰਾ, punjabi lok channel.